ਦੇ ਪਿੱਛੇ ਫ੍ਰੀਸ਼ ਕਰ ਮੈਂ ਰਾਤ ਨੂੰ ਇੱਕ ਬੱਚਾ ਚੁੱਕਿਆ ਗਿਆ 112 ਤੇ ਕਾਲ ਆਈ ਤੇ ਬੱਚਾ ਉਥੋਂ ਚੁੱਕਿਆ ਗਿਆ ਕਾਲੀ ਮਾਤਾ ਮੰਦਰ ਦੇ ਨੇੜੇ ਸੋ ਉਹਦੇ ਤੇ ਐਕਸ਼ਨ ਕਰਦੇ ਹੋਏ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਉਸ ਤੋਂ ਬਾਅਦ ਅਸੀਂ ਟ੍ਰੇਸ ਆਊਟ ਕੀਤਾ ਉਸ ਤੇ ਲੜੀ ਵਿੱਚ ਇਹਨਾਂ ਦੇ ਬਿਆਨ ਲਿਖੇ ਗਏ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਗਿਆ ਐਫ ਆਈ ਆਰ ਨੰਬਰ 12 ਗੋਰੀਗੇਟ ਖਾਲੇ ਦੀ ਅੰਡਰ ਸੈਕਸ਼ਨ 99 ਤੇ 137 ਪੀਸੀ ਇਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਸਿਟੀ ਦੀ ਐਸਪੀ ਸਿਟੀ ਵਨਸ ਐਚਓ ਲਗਿਤ ਇਹਨਾਂ ਨੇ ਜਦੋਂ ਇਹਦੇ ਤੇ ਕੰਮ ਕੀਤਾ ਟੈਕਨੀਕਲ ਐਵੀਡੈਂਸ ਕਲੈਕਟ ਕੀਤਾ ਇਨਫੋਰਮੇਸ਼ਨ ਇਕੱਠੀ ਕੀਤੀ ਤੇ ਜਮਨ ਇੰਟੈਲੀਜੈਂਸ ਤੇ ਕੰਮ ਕੀਤਾ ਤੇ ਇਹਦੇ ਦੋ ਬੰਦੇ ਅਰੈਸਟ ਹੋਏ ਬਿੱਟੂ ਪੁੱਤਰ ਰਾਮ ਸਿੰਘ ਤੇ ਪੱਪੂ ਪੁੱਤਰ ਜੱਗ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਗਿਆ ਤੇ ਬੱਚਾ ਅਜ ਕਬਰ ਹੋਇਆ ਜਿਹੜਾ ਕਿ 40 ਘੰਟੇ ਦੇ ਵਿੱਚ ਵਿੱਚ ਇਹਨਾਂ ਦੀ ਟੀਮ ਨੇ ਚੰਗਾ ਕੰਮ ਕਰਦੇ ਹੋਏ ਬੱਚੇ ਨੂੰ ਰਿਕਵਰ ਕੀਤਾ ਇਹ ਵੀਰ ਹਕੀਕਤ ਰਾਹ ਸਕੂਲ ਦੀ ਬੈਕਸਾਈਡ ਤੋਂ ਰਿਕਵਰ ਹੋਇਆ ਬੱਚਾ ਇਹਨਾਂ ਦਾ ਜਿਹੜਾ ਮੋਟਿਵ ਸੀਗਾ ਜਿਹੜੀ ਦੋਸ਼ੀ ਇੰਨਾ ਚੇ ਗਿਆ ਪੱਪੂ ਉਹਦੀ ਲੜਕੀ ਦੇ ਵਿਆਹ ਨੂੰ 10 ਸਾਲ ਹੋ ਗਏ ਸੀ ਬਟ ਬੱਚਾ ਕੋਈ ਨਹੀਂ ਸੀ ਉਹਨੂੰ ਇਹ ਸੀਗਾ ਕਿ ਬੱਚਾ ਚੱਕ ਕੇ ਤੇ ਉੱਥੇ ਮੈਂ ਪ੍ਰੋਵਾਈਡ ਕਰਾ ਦੂੰਗਾ ਨਾਲ ਜਿਹੜਾ ਬਿੱਟੂ ਸੀਗਾ ਉਹਨੂੰ ਇਹਨੇ ਪੈਸਿਆਂ ਦਾ ਨਾਲ ਸੁੱ ਦਿੱਤਾ ਸੀ 50 ਹਜ਼ਾਰ ਇਹਨੇ ਕਿਹਾ ਸੀ ਮੈਂ ਤੈਨੂੰ ਦੇ ਦੂੰਗਾ ਜਦੋਂ ਬੱਚਾ ਕੋਈ ਚੱਕ ਕੇ ਲਿਆ ਮੈਂ ਤਾਂ ਬਿੱਟੂ ਨਾਲ ਗਿਆ ਸੀ ਬਿੱਟੂ ਨੇ ਹੀ ਤੇ ਬੱਚਾ ਚੱਕਿਆ ਸੀ ਪੱਪੂ ਦੇ ਨਾਲ ਸੋ ਇਹ ਦੋਵੇਂ ਬੰਦੇ ਅਰੈਸਟ ਹੋ ਗਏ ਬੱਚਾ ਰਿਕਵਰ ਹੋ ਗਿਆ ਬੜਾ ਟਰੋਮਾ ਸੀਗਾ ਪੇਰੈਂਟਸ ਵਾਸਤੇ ਕਿ ਬੱਚਾ ਜਦੋਂ ਉਹਨਾਂ ਦਾ ਰਾਤ ਨੂੰ ਚੱਕਿਆ ਗਿਆ ਸੁੱਤੇ ਸੀ ਸੁਬਾ ਉੱਠ ਕੇ ਵੇਖਿਆ ਤਾਂ ਬੱਚਾ ਉੱਥੇ ਸੀਗਾ ਨਹੀਂ ਸੋ ਇਹਦੇ ਚੰਗਾ ਕੰਮ ਕੀਤਾ ਪੁਲਿਸ ਨੇ ਐਸਐਚਓ ਲੋਰੀਗੇਟ ਨੇ ਅੰਡਰ ਦਾ ਸੁਪਰਵੀਜ਼ਨ ਆਫ ਜੀਓ ਮੈਂ ਪਹਿਲਾਂ ਦੱਸਿਆ ਸਿਟੀ ਵਾਰਡੀ ਐਸਪੀ ਤੇ ਐਸਪੀ ਸਿਟੀ ਸਰਫਰਸ ਸੋ ਮੈਂ ਮੁਬਾਰਕਵਾਦ ਵੀ ਦੇਣਾ ਮਾਤਾ ਪਿਤਾ ਨੂੰ ਕਿ ਬੱਚਾ ਉਹਨਾਂ ਦਾ ਮਿਲ ਗਿਆ ਵਾਪਸ ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ 112 ਦੀ ਵਰਤੋਂ ਵੀ ਯੂਜ਼ ਕਰਨ ਕਿਉਂਕਿ ਇਹ ਕਿਹਦੇ ਕਿਹੋ ਜਿਹਾ ਜਿਹੜਾ 112 ਤੱਕ ਸਭ ਇਨਫੋਰਮੇਸ਼ਨ ਆਈ ਸੀ ਉਹ ਨਾਲ ਦੀ ਨਾਲ ਹੀ ਉਹ ਤੇ ਕੰਮ ਕੀਤਾ ਗਿਆ ਤੇ ਬੱਚਾ ਇਹਨੂੰ ਕਵਰ ਕੀਤਾ ਸੋ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ ਜਿਹੜੇ ਬਿੱਟੂ ਤੇ ਪੱਪੂ ਇਹ ਇੱਥੇ ਦੇ ਹੀ ਰਹਿਣਾ ਨੇ ਦੋਨੋਂ ਇੱਕ ਸਰਾਹਂ ਰੋੜ ਰਿਹਾਦਾ ਬਿੱਟੂ ਜਿਹੜਾ ਪੱਪੂ ਐ ਇਹ ਇੱਥੇ ਦਾ ਬਾਦਸੂ ਬੋਲਦਾ ਨਾ ਪਰ ਟੇਗ ਉਹਨਾਂ ਦੀਆਂ ਝੁੱਗੀਆਂ ਹੀ ਗੀਆਂ ਉਹ ਝੁੱਗੀਆਂ 'ਚ ਰਹਿੰਦੇ ਸੀ। ਤੇ ਇਹਨਾਂ ਦੇ ਕੰਸਰਟ ਵੀ ਕਿੱਦਾਂ ਆਏ ਬੱਚੇ ਚੱਕਣ ਕੀ ਇਹ ਵੀ ਉੱਥੇ ਆਉਂਦੇ ਰਹਿੰਦੇ ਸੀ। ਇਹ ਉੱਥੇ ਹੁੰਦੇ ਫਿਰਦੇ ਰਹਿੰਦੇ ਸਪੈਲਰ ਐਕੀ ਵਗੈਰਾ ਕੀਤੀ ਉਸ ਤੋਂ ਬਾਅਦ ਉੱਥੋਂ ਇਹਨਾਂ ਨੇ ਬੱਚਾ ਚੱਕਿਆ ਉਹ ਪਤਾ ਸੀ ਕਿ ਉੱਥੇ ਬੱਚੇ ਆਪਣੇ ਮਾਪਿਆਂ ਨਾਲ ਸੌਂਦੇ ਫੁੱਟਪਾਥ ਤੇ। ਸੋ ਉੱਥੋਂ ਇਹਨਾਂ ਨੇ ਬੱਚਾ ਉੱਥੋਂ ਚੱਕਿਆ। ਸਿਰ ਔਰ ਵੀ ਕਈ ਬੱਚੇ ਹੈਗੇ ਜੋ ਛੋਟੇ-ਛੋਟੇ ਇਸ ਤੋਂ ਵੀ ਛੋਟੇ-ਛੋਟੇ ਉੱਤੇ ਫੁੱਟਪਾਥ ਤੇ ਸੌਂਦੇ। ਹਾਂਜੀ ਬਿਲਕੁਲ ਸੋ ਉਹਦੇ ਤੇ ਉਦੇ ਵਿੱਚ ਇਹਨਾਂ ਨੂੰ ਸ਼ਿਫਟ ਕਰਾਂਗੇ ਜੇ ਉੱਥੇ ਵੀ ਫੁੱਲ ਹੋ ਜਾਂਦਾ ਤੇ ਹੋਰ ਵੀ ਫੈਸਿਲਿਟੀਆਂ ਆਪਾਂ ਲੱਭ ਕੇ ਤੇ ਉੱਥੇ ਉਹ ਸਾਰਿਆਂ ਨੂੰ ਸ਼ਿਫਟ ਕਰਾਂਗੇ ਇਹਦੇ ਵਿੱਚ ਇੱਕ ਜ਼ਿਕਰਯੋਗ ਗੱਲ ਇਹ ਹੈ ਕਿ ਪਿੱਟੂ ਤੇ ਵੀ ਪਹਿਲਾ ਪਰਚਾ ਹੈਗਾ ਐਂਡੀਪੀਐਸ ਦਾ ਸੋ ਉਹਦੇ ਵਿੱਚ ਉਹ ਵੀ ਅਸੀਂ ਸਾਰਾ ਚੈੱਕ ਕਰਦੇ ਹਾਂ ਜਿਹੜਾ ਪਿਛਲਾ ਪਰਚਾ ਤੇ ਬਾਕੀ ਵੀ ਇਹਨਾਂ ਦੀਆਂ ਕ੍ਰੀਕ ਕੀ ਮਿਸ਼ਨਲ ਐਕਟੀਵਿਟੀਜ਼ ਨੇ ਉਹ ਵੀ ਸਾਰੀ ਚੈੱਕ ਕਰਦੇ ਹਾਂ ਸਿਰ ਇਹ ਦੋਨੋਂ ਇਕੱਠੇ ਕੀਤਾ ਭਈ ਸੰਪਰਪਿਚ ਕਿੰਦਾ ਰਹਤੇ ਸੀ ਚੁੱਕਿਆ ਜਿਵੇਂ ਮੈਂ ਕਿਹਾ ਕਿ ਸੇਮ ਹੋ ਚੁੱਕੀਆਂ ਹੈ ਇਹਨਾਂ ਦਾ ਨਹੀਂ ਉਥੇ ਕਤੇ ਦਜੀ ਦੋ ਉਹਥੇ ਇਹਨਾਂ ਨੇ ਬੈ ਕੇ ਸਲਾਹ ਦਿੱਤੀ ਜਿਵੇਂ ਕਿ ਤੁਸੀਂ ਦੱਸਿਆ ਵੀ ਤਕਰੀਬਨ 24 ਘੰਟੇ ਬੱਚਾ ਇਹਨਾਂ ਕੋਲ ਰਿਹਾ ਤੇ ਇਹਨਾਂ ਨੂੰ ਬੱਚੇ ਨੂੰ ਸੁਭਾਰਨ ਵਾਸਤੇ ਕੋਈ ਲੇਡੀ ਕੋ ਇਨਵੋਲਵ ਹੈ ਜਾਂ ਕੋਈ ਹੋਰ ਵੀ ਇਨਵੋਲਵ ਹੈ ਕਿਵੇਂ ਸਭਾਲ ਲੈਣਾ ਇਹਨਾਂ ਨੇ ਆਪਣੀ ਬੇਟੀ ਜਿਹੜੀ ਸੀਗੀ ਉਹਨੂੰ ਨਾਲ ਬੁਲਾ ਲਿਆ ਸੀਗਾ ਉਹਦੇ ਨਾਲ ਗੱਲਬਾਤ ਕਰਕੇ ਜਦੋਂ ਦੇਣਾ ਸੀ ਬੱਚਾ ਸੋ ਉਹ ਸੁਭਾਰ ਕਰਦੀ ਸੀ ਬੱਚੇ ਦੀ ਉਸ ਰਚਾ ਨਹੀਂ ਕੱਟਿਆ ਉਹਦੀ ਇਨਵੋਲਵਮੈਂਟ ਕਿੰਨੀ ਚਾਹੀ ਗਈ ਹੈ ਜਾਂ ਉਹ ਕਿ ਉਹਨਾਂ ਨੂੰ ਉਹਨੂੰ ਇਹਨਾਂ ਨੇ ਇਹ ਨਹੀਂ ਸੀ ਦੱਸਿਆ ਕਿ ਬੱਚਾ ਕਿੱਥੋਂ ਆਇਆ ਹੈ ਕਿ ਵਾਇਆ ਉਹਨਾਂ ਨੇ ਇਹ ਕਿਹਾ ਕਿ ਬੱਚਾ ਸੀ ਲੈ ਕੇ ਆਏ ਆ ਤੋ ਸੁਭਾਰ ਲੈ ਕੀ ਹੋਰ ਇਨਵੋਲਵਮੈਂਟ ਹਜੇ ਦੇਖਣੀ ਬਾਕੀ ਹੈ ਸਰ ਜਿਹੜੇ ਇਹਨਾਂ ਦੀ ਬੇਟੀ ਹੈ ਉਸ ਤੋਂ ਤੱਕ ਕੀ ਕਾਰਵਾਈ ਹੋਈ ਹਾਂ ਉਹੀ ਮੈਂ ਕਹਿ ਰਿਹਾ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹਦਾ ਰੋਲ ਕੀ ਸੀਗਾ ਉਹਨੂੰ ਪਤਾ ਸੀ ਇਸ ਬਾਰੇ ਜਾਂ ਨਹੀਂ ਪਤਾ ਸੀ ਸੋ ਉਹ ਸਾਰਾ ਚੈੱਕ ਕਰ ਇਹ ਪਹਿਲੀ ਕੋਸ਼ਿਸ਼ ਸੀ ਇਹਨਾਂ ਨੇ ਹੋਰ ਕੋਈ ਬੱਚਾ ਚੱਕ ਨਹੀਂ ਹਜੇ ਤੱਕ ਜਿਹੜੀ ਸਾਡੀ ਤਫਤੀਸ਼ ਉਹਦੇ ਮੁਤਾਬਕ ਪਹਿਲੀ ਸੀ ਪੁੱਪੂ ਦੇਖਣਾ ਵੀ ਕੋਈ ਪਰਚੇ ਪੁੱਛੇ ਇਦਾਂ ਨਹੀਂ ਬਿੱਟੂ ਦਾ ਹੈਗਾ ਪਰਚਾ ਤਾਂ